ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਕਿ ਕੱਲ੍ਹ ਸਾਹਿਬ ਸ੍ਰੀ ਗੁਰੂ ਗੋ- ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੇ ਨਗਰ ਗਲਗੜ੍ਹ ਦੇ ਨੌਜਵਾਨਾਂ ਵੱਲੋਂ ਅ, ਇੱਕ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਸੀ। ਉਹ ਉਸ ਦੇ ਵੱਲ ਦੇਖਦੇ ਹਾਂ ਅੱਜ ਸਾਡੇ ਨਗਰ ਦੇ ਛੋਟੇ ਬੱਚਿਆਂ ਵੱਲੋਂ ਅ, ਵੀ ਉਪਰਾਲਾ, ਛੋਟਾ ਜਿਹਾ ਉਪਰਾਲਾ ਕੀਤਾ ਗਿਆ। ਉਪਰਾਲਾ ਬੇਸ਼ੱਕ ਛੋਟਾ ਹੈ ਪਰ ਸੋਚ ਇਹ ਬਹੁਤ ਵੱਡੀ ਹੈ। ਇੱਕ ਠੰਡੇ ਮਿੱਠੇ ਜਲ ਦੀ ਇਹਨਾਂ ਅੱਜ ਵੀ ਛਬੀਲ ਲਗਾਈ ਹੈ ਨਗਰ ਖੇੜੇ ਦੇ ਗਲਗੜ੍ਹ ਦੇ। ਸੋ ਮੈਂ ਇਹਨਾਂ ਬੱਚਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਜੋ ਇੱਕ- ਇੱਕ ਛੋਟੀ ਜਿਹੀ ਉਮਰ ਵਿੱਚ ਅ, ਸਾਡੇ ਨੌਜਵਾਨਾਂ ਵੱਲ ਬੜੇ ਜਿਨ- ਬ- ਬੱਚਿਆਂ ਬੜੇ ਨੌਜਵਾਨਾਂ ਵੱਲ ਦੇਖ ਕੇ ਇਹਨਾਂ ਨੂੰ ਇੱਕ ਸੇਧ ਮਿਲ ਰਹੀ ਹੈ। ਸੋ ਮੈਂ ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹ ਛੋਟੇ ਛੋਟੇ ਉਪਰਾਲੇ ਕਰਿਆ ਕਰੋ। ਸੋ ਮੈਂ ਆਪਣੇ ਨਗਰ ਦੇ ਬੱ- ਅ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨੇ ਚੰਗੇ ਕੰਮ ਕਰੋਗੇ, ਆਉਣ ਵਾਲੀ ਛੋਟੀ ਜਨਰੇਸ਼ਨ ਤੁਹਾਨੂੰ ਫੋਲੋ ਕਰੂਗੀ। ਜੋ ਤੁਸੀਂ ਕਰੋਗੇ ਉਹੀ ਸੇਧ ਇਹਨਾਂ ਬੱਚਿਆਂ ਨੂੰ ਮਿਲੂਗੀ, ਉਹੀ ਇਹ ਅ, ਕਰਨਗੇ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਅ, ਇਹਨਾਂ ਦਾ ਜੋ ਉਪਰਾਲਾ ਹੈ ਛੋਟੇ ਬੱਚਿਆਂ ਦਾ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਠੇ ਪਾਣੀ ਤੇ ਛੋਲਿਆਂ ਦਾ ਲੰਗਰ ਲਗਾਇਆ ਹੋਇਆ ਹੈ। ਅਸੀਂ ਪਿ- ਦੋ ਸਾਲਾਂ ਤੋਂ ਪਿਛਲੇ ਦੋ ਸਾਲਾਂ ਤੋਂ ਲੰਗਰ ਲਗਾਉਂਦੇ ਆ ਰਹੇ ਹਾਂ।
ਕਿੰਨੇ ਸਾਲਾਂ ਤੋਂ ਇਹ ਤੁਹਾਡਾ ਲੰਗਰ ਚੱਲਦਾ ਆ ਰਿਹਾ ਹੈ?
ਦੋ ਸਾਲਾਂ ਤੋਂ।
ਅੱਛਾ, ਕਿੰਨੇ ਕੁ ਬੱਚੇ ਤੁਹਾਡੇ ਨਾਲ ਜੁੜੇ ਹੋਏ ਆ?
ਬਹੁਤ ਸਾਰੇ।
ਸਾਰੇ ਹੈ?
ਸਾਰਾ ਪਿੰਡ ਸਾਡੇ ਸਪੋਰਟ 'ਚ ਹੈ।
ਅੱਛਾ, ਕਿੰਨੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਜਿਹੜਾ ਇਹ ਲੰਗਰ ਹੈ ਚਲਾਇਆ ਜਾਂਦਾ ਹੈ?
ਅਸੀਂ ਸ਼ਾਮ ਨੂੰ ਪੰਜ ਸੱਤ ਵਜੇ ਬੰਦ।
ਕਿੰਨੇ ਵਜੇ ਸ਼ੁਰੂ ਕੀਤਾ ਸੀ?
ਦਸ ਵਜੇ।
ਅੱਛਾ, ਫਿਰ ਸਮਾਨ ਤੁਸੀਂ ਆਪ ਇਕੱਠਾ ਕਰਦੇ ਆ?
ਹਾਂਜੀ।
ਤੁਹਾਡੇ ਮੰਮੀ ਡੈਡੀ ਦੀ ਪੂਰੀ ਸਪੋਰਟ ਹੈ ਤੁਹਾਨੂੰ?
ਹਾਂਜੀ।
ਠੀਕ ਹੈ।